ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕੱਲ੍ਹ ਆਪਾਂ ਜਿਹੜੀ ਚਾਬੀ ਬਣਵਾਉਣ ਗਏ ਸੀ ਯਾਰ, ਉਹ ਲੱਗੀ ਨਹੀਂ, ਵਾਪਸ ਕਰਕੇ ਫਿਰ ਮੈਂ ਕਿਹਾ ਚਲੋ ਵਾਪਸੀ ਦੇ ਵਿੱਚ ਬਲੌਗ ਬਣਾ ਲਈਏ 1-2 ਮਿੰਟ ਦਾ ਤੇ ਸਾਰੇ ਵੀਰਾਂ ਨੂੰ ਦਿਖਾਈਏ। ਦੇਖੋ, 10, 11, 12 ਦਾ ਟਾਈਮ ਹੋਇਆ ਪਿਆ ਹੈਗਾ, ਫਿਰ ਵੀ ਪੂਰਾ ਦਿਨ ਹੀ ਵਾਂਗੂ ਚੜ੍ਹਿਆ ਪਿਆ ਹੈਗਾ। ਦੇਖੋ, ਸਾਰੇ ਲੋਕ ਜਾਗਦੇ ਨੇ, ਰੌਣਕ ਮੇਲਾ ਲੱਗਿਆ ਹੈ ਜੀ। ਰੋਜ਼ਿਆਂ ਦਾ ਮਹੀਨਾ ਚੱਲਦਾ ਹੈਗਾ, ਇਸ ਕਰਕੇ ਰਾਤ ਨੂੰ ਲੋਕ ਸਾਊਦੀ ਜਾਗਦੇ ਨੇ, ਦਿਨੇ ਸੁੱਤੇ ਰਹਿੰਦੇ ਨੇ। ਠੀਕ ਹੈ, ਕੰਮਾਂ ਕਾਰ ਵਾਲੇ ਤਾਂ ਜਾਂਦੇ ਨੇ ਤੇ ਬਾਕੀ ਮੇਰੇ ਵਰਗੇ ਵਿਹਲੇ ਤਾਂ ਸੁੱਤੇ ਹੀ ਰਹਿੰਦੇ ਨੇ। ਠੀਕ ਹੈ ਜੀ। ਆਹ ਦੇਖੋ, ਖੰਜੂਰਾਂ ਲੱਗੀਆਂ ਨੇ ਆਪਣੇ ਰੋਡ 'ਤੇ ਕਿੰਨੀਆਂ ਘੈਂਟ। ਦੇਖੋ ਜੀ, ਦੇਖੋ, ਆਹਾ, ਘੈਂਟ ਲੱਗਿਆ ਰੋਡ ਜੀ। ਇਹ ਆਪਣਾ ਘਰ ਕਨੀ ਨੂੰ ਰੋਡ ਜਾਂਦਾ ਹੈਗਾ, ਸਲਮਾਨ ਫਾਰਸੀ ਨਿਕਲ ਜੂ ਸਿੱਧਾ ਇਹ ਰੋਡ। ਠੀਕ ਹੈ ਜੀ। ਜਾ ਰਿਹਾ, ਮੂਹਰੇ ਆ ਗਿਆ ਆਪਣਾ ਹੰਪ। ਆਪਾਂ ਗੱਡੀ ਕਰ ਲਈ ਸਲੋ, ਮੈਂ ਕਿਹਾ ਗੱਡੀ ਨਾ ਉੱਭੜ ਜਾਵੇ ਕਿਤੇ। ਠੀਕ ਹੈ, ਗੱਡੀ ਹੈਗੀ ਲੰਬੀ ਬਹੁਤ ਆ। ਠੀਕ ਹੈ ਜੀ, ਹੰਪ ਦਾ ਨਿਸ਼ਾਨ ਪਹਿਲਾਂ ਹੀ ਆ ਜਾਂਦਾ। ਆਹ ਲਓ ਜੀ, ਹੰਪ ਆ ਗਿਆ, ਐਂ ਜੇ ਕਰਕੇ ਗੱਡੀ ਲੰਘ ਚੁੱਕੀ ਆ ਆਪਣੀ। ਚਲੋ ਜੀ, ਮੇਰੇ ਦਿਮਾਗ ਦੇ ਵਿੱਚ ਹੈ ਵੀ ਕੱਪੜੇ ਵੀ ਚੱਕਣੇ ਨੇ ਆਪਾਂ ਪ੍ਰੈਸ ਕਰਾਉਣੇ, ਚੱਕ ਲਏ। ਆਪਾਂ ਇੱਥੇ ਆ ਗਏ ਜੀ, ਆਪਣੀ ਕਰਦਾ ਤੀ ਮਸਤੀ ਜੀ ਆਪਣਾ ਬਾਈ, ਤੇ ਮੈਂ ਕਿਹਾ ਚਲੋ ਇਹਦਾ ਵੀ ਸ਼ਾਟ ਜਿਹਾ ਲੈ ਲੈਂਦੇ ਹਾਂ, ਵਿੱਚ ਲਾ ਦਾਂਗੇ। ਠੀਕ ਹੈ, ਇੱਥੇ ਕੱਪੜੇ ਪ੍ਰੈਸ ਕਰਨ ਦਿੰਦੇ ਹਾਂ ਆਪਾਂ ਲਾਂਡਰੀ 'ਚ। ਲਓ ਜੀ, ਕੱਪੜੇ ਆਪਾਂ ਚੱਕ ਲੈਣੇ ਨੇ ਹੁਣ। ਠੀਕ ਹੈ ਜੀ, ਵਧੀਆ ਬਣਾਇਆ ਹੋਇਆ। ਕੱਪੜੇ ਆਪਾਂ ਚੱਕ ਲਏ, ਚੱਕ ਕੇ ਆਪਾਂ ਚੱਲੇ ਵਾਪਸੀ ਘਰ ਨੂੰ। ਨਾਲ ਹੀ ਆਪਣਾ ਪੰਪ, ਪੈਟਰੋਲ ਪੰਪ ਘਰ ਦੇ ਸਾਈਡ, ਪਿਛਲੀ ਸਾਈਡ ਆਪਣਾ ਘਰ ਆ, ਇੱਧਰ ਪੰਪ ਆ ਗਿਆ ਜੀ। ਤੇ ਨਾਲ ਹੀ ਇੱਕ ਵਾਲੀਬਾਲ ਵਾਲਾ ਖੁੱਲ੍ਹਿਆ ਹੈਗਾ ਇੱਧਰਲੀ ਸਾਈਡ ਨਵਾਂ, ਵਾਲੀਬਾਲ ਖੇਲਣ ਵਾਸਤੇ, ਫੁੱਟਬਾਲ ਵਗੈਰਾ। ਆਹ ਦੇਖੋ ਜੀ। ਠੀਕ ਹੈ ਜੀ, ਚਲੋ ਮਿਹਰਬਾਨੀ ਸਾਰਿਆਂ ਨੇ ਬਲੌਗ ਨੂੰ ਦੇਖਿਆ, ਚੈਨਲ ਨੂੰ ਫੋਲੋ ਕਰ ਲਿਓ ਜੀ, ਧੰਨਵਾਦ।